ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਕਿਸਾਨ ਆਗੂ Jagjit singh Dallewal ਨੂੰ ਅੱਜ 31 ਦਿਨ ਪੂਰੇ ਹੋ ਗਏ ਮਰਨ ਵਰਤ ਤੇ ਬੈਠੇ ਹੋਏ ਨੂੰ। ਉਧਰ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਭਾਰਤੀ ਜਨਤਾ ਪਾਰਟੀ ਵੱਲੋਂ ਇਸ ਕਿਸਾਨੀ ਧਰਨੇ ਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਸੈਂਟਰ ਸਰਕਾਰ ਨੂੰ ਪਤਾ ਹੀ ਨਾ ਹੋਵੇ ਕਿ ਦਿੱਲੀ ਦੇ ਖਨੌਰੀ ਬਾਰਡਰ ਉੱਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਬੈਠੇ ਨੇ ਅਤੇ ਉਹ ਭਾਰਤੀ ਜਨਤਾ ਪਾਰਟੀ ਦਾ ਪ੍ਰੋਟੈਸਟ ਕਰ ਰਹੇ ਨੇ। ਉਹ ਆਪਣੀਆਂ ਮੰਗਾਂ ਮਨਵਾਉਣ ਲਈ ਇਹ ਨਿੱਘੀ ਕੜਾਕੇ ਦੀ ਸਰਦੀ ਦੇ ਵਿੱਚ ਆਪਣੇ ਬਾਲ ਬੱਚਿਆਂ ਨੂੰ ਛੱਡ ਕੇ ਦਿੱਲੀ ਦੇ ਖਨੌਰੀ ਬਾਰਡਰ ਤੇ ਆਏ ਨੇ, ਲਗਭਗ 500, ਕੋਈ 400, ਕੋਈ 600 ਕਿਲੋਮੀਟਰ ਤੋਂ। ਲੇਕਿਨ ਭਾਰਤੀ ਜਨਤਾ ਪਾਰਟੀ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ। ਇੱਧਰ ਆਖਰੀ ਸਾਹਾਂ ਤੇ ਚੱਲ ਰਹੇ ਨੇ Jagjit singh Dallewal। Jagjit singh Dallewal ਨੇ ਅੱਜ ਤੋਂ 2 ਦਿਨ ਪਹਿਲਾਂ ਆਖਰੀ ਇਸ਼ਨਾਨ ਕੀਤਾ। ਆਖਰੀ ਇਸ਼ਨਾਨ ਕਰਨ ਤੋਂ ਬਾਅਦ ਨਾ ਉਸ ਦਿਨ ਤੋਂ ਬੋਲ ਪਾਏ, ਨਾ ਉਸ ਦਿਨ ਤੋਂ ਕਿਸੇ ਦੇ ਨਾਲ ਗੱਲਬਾਤ ਕਰ ਪਾਏ। ਇਵਨ ਦੋ ਉਹਨਾਂ ਨੇ ਕਿਹਾ ਕਿ ਮੇਰਾ ਮਰਨ ਵਰਤ ਜਾਰੀ ਰਹੇਗਾ, ਉਹ ਵੀ ਇਸ਼ਾਰਿਆਂ ਦੇ ਨਾਲ ਸਮਝਾਇਆ ਅਤੇ ਜਿਹੜੇ ਉਸ ਦੇ ਆਸ-ਪਾਸ ਕਿਸਾਨ ਆਗੂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀਆਂ ਮੰਗਾਂ ਮੰਗਦੇ ਰਹੋ ਸੈਂਟਰ ਸਰਕਾਰ ਦੇ ਕੋਲੋਂ, ਮੇਰਾ ਮਰਨ ਵਰਤ ਜਾਰੀ ਰਹੇਗਾ। ਅੰਦਰੂਨੀ ਅੰਗ ਖਰਾਬ ਹੋ ਗਏ ਨੇ Jagjit singh Dallewal ਦੇ, ਕਿਡਨੀ ਕਿਸੇ ਸਮੇਂ ਜਵਾਬ ਦੇ ਸਕਦੀ ਹੈ, ਦਿਲ ਦਾ ਦੌਰਾ ਕਿਸੇ ਸਮੇਂ ਪੈ ਸਕਦਾ ਹੈ। ਆਖਰੀ ਇਸ਼ਨਾਨ ਉਹਨਾਂ ਨੇ ਕਰ ਲਿਆ ਹੈ। ਉਸ ਤੋਂ ਬਾਅਦ ਨਾ ਤਾਂ ਉਹ ਬੋਲੇ ਨੇ, ਨਾ ਉਹਨਾਂ ਵੱਲੋਂ ਕੋਈ ਟਿੱਪਣੀ ਆਈ ਹੈ, ਨਾ ਉਹਨਾਂ ਨੇ ਆਪਣੇ ਕੋਈ ਮਨ ਦੇ ਵਲਵਲੇ ਬਾਹਰ ਕੱਢੇ ਨੇ। ਆਖਰਕਾਰ ਬਾਕੀ ਜਥੇਬੰਦੀਆਂ ਵੀ ਕੀ ਜਗਜੀਤ ਸਿੰਘ ਦੇ ਮਰਨ ਦਾ ਇੰਤਜ਼ਾਰ ਕਰ ਰਹੀਆਂ ਨੇ? ਇਧਰ ਰਕੇਸ਼ ਟਿਕੈਤ ਵੱਲੋਂ ਵੱਡਾ ਬਿਆਨ ਆਇਆ ਹੈ ਕੱਲ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਥਾਪੜ ਕੇ ਖੜੇ ਹਾਂ, ਇਹ ਦੁੱਖ ਦੀ ਘੜੀ ਹੈ। ਕਿਸਾਨ ਅਤੇ ਪੰਜਾਬੀ ਇੱਕ ਅਜਿਹੀ ਕੌਮ ਹੈ ਜਿਹੜੀ ਇੱਕ ਵਾਰ ਅੱਗੇ ਚਲੀ ਜਾਵੇ ਤੇ ਉਹ ਫਿਰ ਪਿੱਛੇ ਨਹੀਂ ਮੁੜਦੀ ਮੁੜਦੀ ਜਿੰਨੀ ਦੇਰ ਤੱਕ ਉਹ ਮੋਰਚਾ ਫਤਿਹ ਨਾ ਕਰ ਲਵੇ, ਕਿਉਂਕਿ ਪੰਜਾਬ ਅਤੇ ਪੰਜਾਬੀਆਂ ਵੱਲੋਂ ਹੀ ਪਹਿਲ ਦੇ ਆਧਾਰ ਤੇ 2021 ਦੇ ਵਿੱਚ ਇਹ ਮੁਹਿੰਮ ਵਿੱਢੀ ਗਈ ਸੀ। ਇਧਰ Jagjit singh Dallewal ਦੀ ਹਾਲਤ ਬਿਲਕੁਲ ਵਿਗੜ ਚੁੱਕੀ ਹੈ, ਨਾਜ਼ੁਕ ਬਣੀ ਹੋ ਚੁੱਕੀ ਹੈ। ਜੋ ਸਵੈਮਾਨ ਡਾਕਟਰ ਨੇ ਜਿਹੜੇ ਦੇਖ ਰੇਖ ਕਰ ਰਹੇ ਨੇ ਹਰ ਘੰਟੇ ਬਾਅਦ Jagjit singh Dallewal ਦੀ, ਉਹਨਾਂ ਨੇ ਕਿਹਾ ਕਿ ਇੰਨੀ ਕੁ ਹਾਲਤ ਅਸਥਿਰ ਹੋ ਚੁੱਕੀ ਹੈ, ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ Jagjit singh Dallewal ਨਾਲ। Jagjit singh Dallewal ਜਦੋਂ ਇਸ਼ਨਾਨ ਕਰਨ ਗਏ, ਉਸ ਤੋਂ ਬਾਅਦ ਉਹ ਨਾ ਬੋਲੇ, ਨਾ ਉਹਨਾਂ ਦੇ ਸਰੀਰ ਦੀ ਕੋਈ ਮੂਵਮੈਂਟ ਹੋਈ, ਲੇਕਿਨ ਇਸ਼ਾਰਿਆਂ ਦੇ ਨਾਲ ਉਹਨਾਂ ਨੇ ਕਿਹਾ ਕਿ ਇਹ ਕਿਸਾਨੀ ਮਰਨ ਵਰਤ ਜਿਹੜਾ ਹੈ ਮੇਰੇ ਵੱਲੋਂ ਰੱਖਿਆ ਗਿਆ ਹੈ, ਇਹ ਜਾਰੀ ਰਹੇਗਾ ਜਿੰਨੀ ਦੇਰ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ 13 ਮੰਗਾਂ ਮੰਨ ਨਹੀਂ ਲੈਂਦੀ। ਇੱਧਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਅਸੀਂ ਰਾਸ਼ਟਰਪਤੀ ਨਾਲ ਮੁਲਾਕਾਤ ਕਰਾਂਗੇ, ਰਾਸ਼ਟਰਪਤੀ ਤੋਂ ਬਾਅਦ ਮੁਲਾਕਾਤ ਕਰਕੇ ਫਿਰ ਦੱਸਾਂਗੇ ਕਿ ਅਸੀਂ Jagjit singh Dallewal ਦਾ ਸਾਥ ਦੇਣਾ ਹੈ ਜਾਂ ਨਹੀਂ ਦੇਣਾ। ਇਸ ਦੇ ਬਾਵਜੂਦ ਵੀ Jagjit singh Dallewal ਦੇ ਹੌਸਲੇ ਬੁਲੰਦ ਨੇ। ਉਹ ਕਹਿੰਦਾ ਹੈ, ਜਾਂ ਖੜਾਂਗੇ, ਜਾਂ ਮਰਾਂਗੇ ਤੇ ਜਾਂ ਜਿੱਤਾਂਗੇ।